ਲਾ ਵਿਕੇ ਬਾਬਾ ਖਵਾਜਾ ਪੀਰ ਦਰਗਾਹ ਕਮੇਟੀ ਵੱਲੋਂ 40ਵੇਂ ਸਾਲਾਨਾ ਚਿੰਝ ਮੇਲੇ ਦਾ ਆਯੋਜਨ ਸੇਵਾਦਾਰ ਬੁੱਢੀ ਸ਼ਾਹੀ ਦੀ ਗਵਾਹੀ ਹੈਡ ਕੀਤਾ ਗਿਆ ਜਿਸ ਵਿੱਚ ਬਤੌਰ ਮੁੱਖ ਮਹਿਮਾਨ ਦੇ ਰੂਪ ਵਿੱਚ ਵਿਜਿੰਦਰ ਸਿੰਘ ਸਲਾਰਕੇ ਪੀਸੀਟੀ ਤੇ ਸੀਨੀਅਰ ਲੀਡਰ ਅਫਤਾਰ ਸਿੰਘ ਕਲੇਰ ਵਿਜੇਬਾਗੀ ਆਲ ਇੰਡੀਆ ਗੁੱਜਰ ਬ੍ਰਾਜ਼ੀਲ ਦੇ ਚੇਅਰਮੈਨ ਮੁਹੰਮਦ ਸ਼ਾਫੀ ਨਿਹੰਗ ਸਿੰਘ ਇਹਮਨਤ ਕੁਮਾਰ ਸਨੀ ਕਲੇਰ ਨੇ ਸ਼ਿਰਕਤ ਕੀਤੀ ਜਿਨ੍ਹਾਂ ਦਾ ਨਿੱਘਾ ਸਵਾਗਤ ਕਮੇਟੀ ਵੱਲੋਂ ਕੀਤਾ ਗਿਆ ਇਸ ਛਿੰਝ ਮੇਲੇ ਵਿੱਚ ਪੰਜਾਬ ਹਿਮਾਚਲ ਪ੍ਰਦੇਸ਼ ਹਰਿਆਣਾ ਜੰਮੂ ਕਸ਼ਮੀਰ ਦੇ ਪਹਿਲਵਾਨਾਂ ਨੇ ਪਾਰ ਲਿਆ ਜਿਨ੍ਹਾਂ ਵਿੱਚ ਔਰਤ ਤੇ ਆਦਮੀ ਦੋਨੋਂ ਤਰ੍ਹਾਂ ਦੇ ਪਹਿਲਵਾਨ ਜਿਹੜੇ ਉਹ ਮੌਜੂਦ ਹਨ ਜਿਨ੍ਹਾਂ ਨੇ ਆਪਣੇ ਵਧੀਆ ਪ੍ਰਦਰਸ਼ਨ ਕੀਤਾ ਇਸ ਮੌਕੇ ਤੇ ਮੁੱਖ ਮਹਿਮਾਨਾ ਨੇ ਇਸ ਕੰਮ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਛਿੰਝ ਮੇਲੇ ਦਾ ਆਯੋਜਨ ਨੌਜਵਾਨਾਂ ਨੂੰ ਨਸ਼ਟ ਦੂਰ ਰੱਖਦਾ ਹੈ ਸਿਹਤ ਨੂੰ ਵੀ ਬਰਕਰਾਰ ਰੱਖਣ ਵਾਸਤੇ ਪ੍ਰੇਰਨਾ ਦਿੰਦਾ ਹੈ ਇਸ ਮੌਕੇ ਤੇ ਬਾਬਾ ਗੁਰੀ ਸ਼ਾਹ ਨੇ ਦੱਸਿਆ ਕਿ 15 ਨੂੰ ਇਬਾਦਤ ਤੇ ਮਹਿਫਿਲ ਕਵਾਲੀਆਂ ਦਾ ਆਯੋਜਨ ਕੀਤਾ ਜਾਵੇਗਾ ਜਿਸ ਵਿੱਚ ਪ੍ਰਸਿੱਧ ਕਵਾਲੀ ਗਾਇਕਾਂ ਵੱਲੋਂ ਆਪਣੇ ਸੂਫੀ ਕਲਾਮ बोले जान के ते जिसका अनंत पूरी मौजूदगी संगत कर आई मैंने कहा कि वचड़ के इस मेले में भी चाहो ते अपना कल्याण कि मैं पठानकोट ਦੇ ਵਾਸੀਆਂ ਦਾ ਬਾਉ ਤੇ ਪੂਰੇ ਵਿੱਚ ਓਏ بابا ਬੂਟੀ ਸ਼ਾਹ ਜੀ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਸਕਾਰਮਤਕ ਸੋਚ ਨੂੰ ਲੈ ਕੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦਾ ਇੱਕ ਜੋ ਨਿਸ਼ਚੇ ਦ੍ਰਿੜਤਾ ਦੇ ਨਾਲ ਨਿਭਾਇਆ ਉਸ ਨੂੰ ਹੰਗਾਰਾ ਦੇਣ ਲਈ ਸਾਡੇ ਬਹੁਤ ਹੀ ਮੇਰੇ ਪਿਆਰੇ ਵੀਰ ਸਰਦਾਰ ਸੁਰਿੰਦਰ ਸਿੰਘ ਜੀ ਨਿਹੰਗ ਸਤਕਾਰ ਕਮੇਟੀ ਉਹ ਵੀ ਆਏ ਆ। ਕਲੇਰ ਸਾਹਿਬ ਆਏ ਨੇ। ਹੋਰ ਮੇਰੇ ਵੀਰ ਕਈ ਸਤਕਾਰਯੋਗ ਇੱਥੇ ਪਹੁੰਚੇ ਆ ਕਿਉਂਕਿ ਇਹ ਬੱਚਿਆਂ ਦਾ ਨਹੀਂ ਇੱਥੇ ਸਾਡੀਆਂ ਬੱਚੀਆਂ ਦੀ ਵੀ ਕੁਸ਼ਤੀ ਦੇਖ ਕੇ ਇੱਕ ਮਨ ਨੂੰ ਇੰਨੀ ਖੁਸ਼ੀ ਹੋ ਰਹੀ ਆ ਕਿ ਇਹਨੂੰ ਕਿਹਾ ਜਾਂਦਾ ਹੈਗਾ ਕਿ ਸਾਨੂੰ ਸਭ ਨੂੰ ਇੱਕ ਜੈਸਾ ਸੋਚ ਰੱਖਣੀ ਚਾਹੀਦੀ ਹੈ ਜੋ ਕਿ ਕਿਤੇ ਨਾ ਕਿਤੇ ਅਜੇ ਵੀ ਅੰਤਰ ਦਿਸਦਾ ਹੈ। ਸੋ ਮੈਂ মিডিਆ ਦੇ ਸਾਰੇ ਬੰਦੂਆਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜੀ ਇੱਕ ਐਸੀ ਸੋਚ ਹੈ ਜਿਹੜਾ ਇੱਕ ਐਸਾ ਪ੍ਰਗਟਾਵਾ ਅੱਜ ਨਸ਼ਿਆਂ ਦੀ ਇੱਕ ਬਹੁਤ ਵੱਡੀ ਦਾਦਲ ਸਾਡੇ ਬੱਚੇ ਜਿਹੜੇ ਫਸਦੇ ਜਾ ਰਹੇ ਆ ਉਹਨਾਂ ਬੱਚਿਆਂ ਨੂੰ ਇਹਨਾਂ ਬੱਚਿਆਂ ਤੋਂ ਸ਼ੇਧ ਲੈਣੀ ਚਾਹੀਦੀ ਹੈ ਕਿ ਸਿਹਤ ਨੂੰ ਕਿਸ ਤਰ੍ਹਾਂ ਸੰਭਾਲਣਾ ਹੈਗਾ ਸਾਡੀਆਂ ਬੱਚੀਆਂ ਆ ਕੇ ਐਡੇ ਵੱਡੇ ਅਖਾੜੇ ਦੇ ਵਿੱਚ ਇੰਨੀ ਪਬਲਿਕ ਦੇ ਵਿੱਚ ਆ ਕੇ ਜਦੋਂ ਕੁਸ਼ਤੀ ਕਰਕੇ ਪ੍ਰਦਰਸ਼ਨ ਕਰ ਰਹੀਆਂ ਸੋ ਇਹ ਹੈ ਇੱਕ ਮਾਣ ਦੀ ਗੱਲ ਸੋ ਤਿਆਂ ਪੁੱਤਾਂ ਦੇ ਵਿੱਚ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਔਰ ਇਹ ਬੜੀ ਸਾਡੇ ਲਈ ਸਾਰਿਆਂ ਲਈ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਬਾਬਾ ਬੁੱਢੀ ਸਾਹਿਬ ਜੀ ਨੇ ਇਸ ਪਬਲਿਕ ਦੇ ਵਿੱਚ ਬੁਲਾ ਕੇ ਇਹਨਾਂ ਬੱਚਿਆਂ ਨੂੰ ਅਸ਼ੀਰਵਾਦ ਦਿਲਾਨ ਵਾਸਤੇ ਜੋ ਮਾਣ ਬਖਸ਼ਿਆ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸ਼ਹਿਰ ਪਠਾਨਕੋਟ ਦੇ ਵਾਸੀਆਂ ਦਾ ਔਰ ਖਾਸ ਕਰਕੇ ਇਹ ਕੁਸ਼ਤੀ ਜਿਹੜੀ ਹੋ ਰਹੀ ਆ ਉਹ ਜਿਹੜੇ ਦਰਸ਼ਕ ਇੱਥੇ ਆਏ ਆ ਉਹਨਾਂ ਦਾ ਵੀ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਿ ਸਾਰੇ ਮਿਲ ਜੁਲ ਕੇ ਇਹੋ ਜਿਹੇ ਮੇਲੇ ਮਨਾਈਏ ਤਾਂ ਹੀ ਸਾਡਾ ਪੰਜਾਬ ਜਿਹੜਾ ਹੱਸਦਾ ਬਸਦਾ ਰਹੂਗਾ ਬਹੁਤ ਬਹੁਤ ਤੁਹਾਡਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅਸੀਂ ਆਪਣੀ ਜਥੇਬੰਦੀ ਵੱਲੋਂ ਇਸ ਨਗਰ ਦਾ ਬਹੁਤ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਸਾਡੀ ਨੌਜਵਾਨੀ ਪੀੜ੍ਹੀ ਜਿਹੜੀ ਨਸ਼ਿਆਂ ਦੇ ਰਾਹੇ ਪੈ ਕੇ ਦਿਨ ਬਦਨ ਹਰ ਰੋਜ਼ ਸਾਡੇ ਨੌਜਵਾਨਾਂ ਦੀਆਂ ਜਿਹੜੀਆਂ ਉਹ ਮੌਤਾਂ ਹੋ ਰਹੀਆਂ ਬਹੁਤ ਸਾਰੇ ਘਰਾਂ ਦੇ ਚਿਰਾਗ ਜਿਹੜੇ ਉਹ ਨਸ਼ੇ ਦੇ ਕਾਰਨ ਜਿਹੜੇ ਉਹ ਬੁੱਝ ਗਏ ਔਰ ਬੁੱਝ ਵੀ ਰਹੇ ਆ ਕਿਸੇ ਨੇ ਵੀ ਅੱਜ ਤੋਂ ਕੋਈ 10-15 ਸਾਲ ਪਹਿਲਾਂ ਇਹੋ ਜਿਹਾ ਉਪਰਾਲਾ ਜੇ ਕੀਤਾ ਹੁੰਦਾ ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਪ੍ਰੇਰਿਤ ਕਰਨ ਦਾ ਜਿਸ ਤਰ੍ਹਾਂ ਇਸ ਨਗਰ ਨੇ ਕੀਤਾ ਤੇ ਹੋ ਸਕਦਾ ਕਿ ਨੌਜਵਾਨ ਜਿਹੜੇ ਸੀ ਉਹ ਨਸ਼ੇ ਦੇ ਰਾਏ ਨਾ ਪੈਂਦੇ ਸੋ ਬਹੁਤ ਵਧੀਆ ਉਪਰਾਲਾ ਇਸ ਪਿੰਡ ਦਾ ਇਸ ਨਗਰ ਦਾ ਸੋ ਜਿਨ੍ਹਾਂ ਨੇ ਰਲ ਮਿਲ ਕੇ ਇਹ ਉਪਰਾਲਾ ਕੀਤਾ ਕਿ ਨੌਜਵਾਨਾਂ ਨੂੰ ਨਸ਼ਿਆਂ ਵਾਲੇ ਪਾਸਿਓਂ ਤੋੜ ਕੇ ਖੇਡਾਂ ਵਾਲੇ ਪਾਸੇ ਜਿਹੜਾ ਉਹ ਜੋੜਿਆ ਜਾਵੇ ਸੋ ਬਹੁਤ ਬਹੁਤ ਧੰਨਵਾਦ ਆ ਇਸ ਨਗਰ ਦਾ ਸੋ ਇਸ ਨਗਰ ਵਿੱਚ ਸਾਰੀਆ ਸਾਹਿਬ ਜੀ ਪਹੁੰਚੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਜੋ ਛਿੰਝ ਮੇਲਾ ਸਾਡੇ ਬੜੇ ਹੀ ਸਤਿਕਾਰਯੋਗ ਬਾਬਾ ਬੂਟੀ ਸ਼ਾਹ ਜੀ ਕਰਾ ਰਹੇ ਨੇ ਔਰ ਮੈਂ ਦੇਖਿਆ ਕਿ ਮੈਂ ਪਿਛਲੇ ਹਰ ਸਾਲਾਂ ਦੇ ਮੇਲੇ ਵਿੱਚ ਆਉਂਦਾ ਔਰ ਮੈਨੂੰ ਬੁਲਾਉਂਦੇ ਨੇ ਔਰ ਬੜਾ ਹੀ ਦੇਖ ਕੇ ਇੱਕ ਮਨ ਪ੍ਰਸੰਨ ਹੁੰਦਾ ਹੈ ਕਿ ਇਹੋ ਜੇ ਇੱਕ ਸੰਤ ਆਦਮੀ ਜਿਹੜਾ ਹਰ ਸਾਲ ਲੱਖ ਰੁਪਏ ਖਰਚ ਕੇ ਉਹ ਮੇਲੇ ਕਰਾਉਂਦੇ ਆ ਉਸ ਕਰਕੇ ਕਿ ਤਾਂ ਜੋ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਨਸ਼ੇ ਦੇ ਦਲਦਲ ਵਿੱਚ ਫਸੀ ਹੋਈ ਹੈ ਉਸ ਦਰਦਲ ਚੋਂ ਨਸ਼ੇ ਦੀ ਪੀੜੀ ਚੋਂ ਕੱਢਣ ਲਈ ਇਹਨਾਂ ਨੌਜਵਾਨਾਂ ਨੂੰ ਇਹੋ ਜਿਹੇ ਛਿੰਝ ਮੇਲੇ ਕਰਾਉਂਦੇ ਨੇ ਜਿੱਥੇ ਕਿ ਅਲੱਗ-ਅਲੱਗ ਸਟੇਟਾਂ ਤੋਂ ਪਹਿਲਵਾਨ ਆਉਂਦੇ ਨੇ ਔਰ ਜਿਹੜੇ ਕੁਸ਼ਤੀਆਂ ਹੋਈਆਂ ਸਲਾਰੀਆ ਸਾਹਿਬ ਜੀ ਨੇ ਦੱਸਿਆ ਵੀ ਜਿੱਦਾਂ ਸਾਡੀਆਂ ਬੇਟੀਆਂ ਆਈਆਂ ਇੱਥੇ ਉਹ ਵੀ ਕੁਸ਼ਤੀ ਦਾ ਪ੍ਰਦਰਸ਼ਨ ਕਰਨਗੀਆਂ ਇਦਾਂ ਹੀ ਜਿੱਦਾਂ ਨੌਜਵਾਨ ਇੱਥੇ ਕੁਸ਼ਤੀਆਂ ਕਰ ਰਹੇ ਨੇ ਸਾਡੇ ਜਿਹੜੇ ਦੂਜੇ ਨੌਜਵਾਨ ਨੇ ਉਹਨਾਂ ਨੂੰ ਦੇਖ ਕੇ ਜਦੋਂ ਉਹਨਾਂ ਨੂੰ ਇਨਾਮ ਮਿਲਨੇ ਨੇ ਪੈਸੇ ਮਿਲਨੇ ਨੇ ਉਹ ਦੇਖਣਗੇ ਵੀ ਸਾਡਾ ਵੀ ਨਾਂ ਹੋਏਗਾ ਕੱਲ ਨੂੰ ਔਰ ਨਸ਼ੇ ਤੋਂ ਦੂਰ ਹੋ ਕੇ ਉਹ ਚੰਗੇ ਕਮਾਉਣ ਪੈਣਗੇ ਮੈਂ ਜਿੱਥੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਹਰ ਸਾਲ ਇਹ ਮੇਲਾ ਕਰਾਉਂਦੇ ਨੇ ਔਰ ਅਸੀਂ ਬਾਬਾ ਬੁੱਢੀ ਸ਼ਾਮੇ ਵੀ ਆਸ਼ਵਾਸਨ ਦਵਾਨੇ ਆ ਕਿ ਸਾਡੇ ਵੱਲੋਂ ਜੋ ਬਾਬਾ ਜੀ ਹੁਕਮ ਲਾਇਆ ਕਰਨਗੇ ਸੇਵਾਦਾਰ ਇਹਨਾਂ ਨਾਲ 24 ਘੰਟੇ ਤਤਪਰ ਹਾਜ਼ਰ ਹੈ ਔਰ ਮੈਂ ਧੰਨਵਾਦ ਕਰਨਾ ਚਾਹਨਾ ਸਲਾਰੀਆ ਸਾਹਿਬ ਦਾ ਇਹ ਜਿਹੜਾ ਨੇ ਸਾਨੂੰ ਅੱਜ ਦਰਜੂਨ ਅंसारी ਸਾਹਿਬ ਦੇ ਇੱਥੇ ਬਾਬਾ ਜੀ ਨੇ ਕਰਾਤੇ ਨੇ ਸਤਕਾਰ ਕਮੇਟੀ ਦੇ ਸਾਡੇ ਜੈਕਾਰ ਜੀ ਉਹ ਵੀ ਆਏ ਨੇ ਸਰਦਾਰ ਰਜਿੰਦਰ ਸਿੰਘ ਬਾਜਵਾ ਜੀ ਮੇਰੇ ਹੀ ਬੜੇ ਕਲੋਜ ਮਿੱਤਰ ਜਿਹੜੇ ਕੈਨੇਡਾ ਤੋਂ 33 ਸਾਲ ਬਾਅਦ ਇੱਥੇ ਆਏ ਆ ਪੰਜਾਬ ਦੀ ਧਰਤੀ ਤੇ ਔਰ ਇਥੋਂ ਦੇ ਜੰਪਲ ਨੇ ਜਮਾਲਪੁਰ ਦੇ ਮੈਂ ਉਹਨਾਂ ਦਾ ਧੰਨਵਾਦ ਨਹੀਂ ਆ ਕਿ ਉਹ ਆਹੀ ਇੱਕ ਸਨੇਹ ਭੇਜਿਆ ਕਿ ਬਾਬਾ ਜੀ ਦਾ ਮੇਲਾ ਦੇਖਣ ਜਾਣਾ ਤੇ ਮੈਨੂੰ ਕਹਿੰਦੇ ਵੀ ਜਰੂਰ ਬਹੁਤ 延迟 ਹੋ ਗਿਆ ਇਹੋ ਜੇ ਕੰਮ ਦੇਖਿਆ ਨੂੰ ਤੇ ਮੈਂ ਇਹੋ ਅਕਵਾ ਮੈਂ ਨੌਜਵਾਨ ਪੀੜ੍ਹੀ ਨੂੰ ਕਿ ਨਸ਼ੇ ਤੋਂ ਦੂਰ ਹੋ ਕੇ ਖੇਡਾਂ ਨੂੰ ਅਪਣਾਓ ਤਾਂ ਜੋ ਜਿਹੜੇ ਸਾਡੇ ਪੰਜਾਬ ਦੇ ਵਿੱਚ ਘਰਾਂ ਦੇ ਘਰੋਂ ਜੜ ਰਹੇ ਨੇ ਨਸ਼ੇ ਨਾਲ ਉਹ ਬਚ ਸਕਣ ਔਰ ਜਿਹੜੇ ਮਾਂ ਪਿਓ ਨੇ ਉਹ ਵੀ ਆਪਣੀ ਔਲਾਦ ਦਾ ਜਿਹੜਾ ਵਾ ਅੱਛਾ ਨਿਕ ਮਾਨ ਸਕਣ ਇਹਨਾਂ ਵੀ ਕਹਿੰਦਾ ਆ ਮੈਂ ਬਾਬਾ ਜੀ ਨੂੰ ਦੁਆਰਾ ਸੇ ਮੇਲਾ ਕਮੇਟੀ ਨੂੰ ਔਰ ਬਾਬਾ ਜੀ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਬਾਬਾ ਜੀ ਕਿ ਚੜ੍ਹਦੀ ਕਲਾ ਰਹੇ ਬਾਬਾ ਜੀ ਦੀ ਵੀ ਸਦਾ ਜਿੰਦਗੀ ਪਰਮਾਤਮਾ ਉਹਨੂੰ ਲੰਮੀਆਂ ਉਮਰਾਂ ਬਖਸ਼ੇ ਕਿ ਇਹੋ ਜੇ ਸੰਤ ਜਿਹੜਾ ਸਾਡੇ ਇਲਾਕੇ ਦੇ ਵਿੱਚ ਨੇ ਇਹੋ ਜੇ ਮੇਲੇ ਕਰਾਉਂਦੇ ਨੇ ਮੈਂ ਕਹਿੰਦਾ ਬਹੁਤ ਵਧੀਆ ਕੋਪਰਾਲਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਜਿਹੜੇ ਸਾਡੇ ਮਹਿਮਾਨ ਆਏ ਆ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਮੇਰੇ ਨਿਮਾਣੇ ਜੇ ਬੰਦੇ ਕੋਲ ਸੇਵਾਦਾਰ ਕੋਲ ਆਇਆ ਬੜਾ ਇਹਨਾਂ ਦਾ ਕੀਮਤੀ ਟਾਈਮ ਹੈ ਜਿਹੜੇ ਆ ਕੇ ਇਹਨਾਂ ਨੇ ਮੇਰੇ ਨਿਵਾਣੇ ਜੀ ਨੂੰ ਐਡੀ ਵੱਡੀ ਸ਼ੋਹਰਤ ਦਿੱਤੀ ਹੈ ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਇਹਨਾਂ ਦਾ ਬਹੁਤ ਕੀਮਤੀ ਟਾਈਮ ਹੈ ਔਰ ਇਹ ਮੇਲੇ ਚਾਹਦੇ ਆ ਇਹ ਮੇਰੇ ਭਰਾ ਆ ਵੱਡੇ ਮੈਂ ਇਹਨਾਂ ਦਾ ਸੇਵਾਦਾਰ ਆ ਜਿੱਥੇ ਮੇਰੀ ਡਿਊਟੀ ਲਾਣਗੇ ਮੈਂ ਉੱਥੇ ਹਮੇਸ਼ਾ ਹੀ ਹਾਜ਼ਰ ਆ ਇਸੇ ਕਾਰਨ ਮੈਂ ਇਹਨਾਂ ਨੂੰ ਕਹਿਣਾ ਕਿ ਹਮੇਸ਼ਾ ਮੈਨੂੰ ਜਿੱਥੇ ਕਹੋਗੇ ਮੈਂ ਉੱਥੇ ਹੀ ਹਾਜ਼ਰ ਆ ਜੈ ਸ਼੍ਰੀ ਰਾਮ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਦੀ Fateh If you wish that your child learns today and leads tomorrow Bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo karate, and skating classes, training of vocal, classical, and western music, dance classes for hip-hop, freestyle, jazz, locking-popping, chess, horse-riding, football, and so on. A&M's James Cambridge International School opposite Canada Palace near a &M Institute's Jalandhar-Dalhousie Bypass Road, Pathankot.